ਹੁਣ ਤੈਨੂੰ ਐ ਪਤਾ ਵੀ ਮੁੰਡਾ ਹੋਊਗਾ ਕੁੜੀ ਕਿਸੇ ਦੇ?
बस आगे नहीं बीमारी बढ़ेगी ਕੀ ਮੁੰਡਾ ਕੁੜੀ ਦਾ ਮਤਲਬ
ਕੀ ਪਾਉਣਾ ਉਹਦੇ ਚ ਇਹਨੂੰ ਦੱਸੋ
ਪਹਿਲਾਂ ਪਤਾ ਹੈ ਪਤਾ ਵੀ ਕਿਸੇ ਦੇ ਤੂੰ ਪਹਿਲਾਂ ਕੀ ਹੋਣਾ ਮੁੰਡਾ ਹੋਣਾ ਕੁੜੀ ਹੋਣਾ ਨਹੀਂ ਮੈਂ ਤੈਨੂੰ ਗੱਲ ਉੱਥੇ ਹੀ ਲਿਆਉਣਾ ਨਾ ਮੋੜ ਕੇ।
ਮੈਂ ਮੁੰਡੇ ਕੁੜੀ ਦੇ ਇੱਥੇ ਗੱਲ ਕੀ ਜਾ ਕੇ ਬਿਮਾਰ
ਹੁਣ ਇਹ ਤੋਂ ਪਹਿਲਾਂ ਕਿਹਨੂੰ ਪਤਾ ਹੁੰਦਾ ਵੀ ਸਾਡੇ ਹਲਦੀ ਰੋਗ ਆਊ ਕਿ ਆਉਂਦਾ ਨਹੀਂ?
ਜਿੰਦੇ ਆ ਗਿਆ ਹੁੰਦੇ ਕਿ ਉਹ ਆਓ ਮੇਰੇ ਕੋਲੇ
ਪਰ ਪਰ ਦੱਸੋ ਬਈ ਕਿਹਦੇ ਆਏਗਾ?
ਨਹੀਂ ਆਇਆ ਕਹਿੰਦੇ
ਤੇ ਐਤਕੀ ਆ ਗਿਆ।
ਮੈਂ ਕਹਿੰਦਾ ਹੈਲੋ ਮੇਰੀ ਬਾਤ ਸੁਣੋ ਨਹੀਂ
ਜੇ ਤਾਂ ਤੂੰ ਹੁਣ ਕੋਈ ਹੱਲ ਕਰ ਸਕਦਾ ਕੱਲੇ ਛੋਲੇ ਦੇ ਕੇ ਯਾਰ ਲੋਕਾਂ ਨੂੰ ਬਹੁਤ ਕਰੀ ਜਾਂਦਾ ਹੈ।
ਇਹ ਵਾਲਾ ਵੀ ਜਿਹਦਾ ਬ-
ਭਾਂਡੇ ਦਾ ਪਾ ਲਿਆ ਕੋਹ ਲੋਕ ਚਾਚਾ ਖਾਈ ਜਾਂਦਾ ਮੈਨੂੰ ਤਾਂ ਨੀ ਸਮਝ ਆਉਂਦੀ
ਕੁਛ ਮਰਜ਼ੀ ਵੀਡੀਓ ਬਣਾ ਯਾਰ ਤੂੰ ਮੈਨੂੰ ਕੋਈ ਗੱਲ ਹੀ ਕੋਈ ਨਹੀਂ ਯਾਰ
ਇੱਕ ਹੋਰ ਵੀ ਆ ਸੁਣ ਲੈ ਮੇਰੀ ਗੱਲ
ਨਹੀਂ
ਮੈਨੂੰ ਕੀ
ਹਾਂ
ਮੰਨ ਆ ਵੀ ਕੱਢ ਲਿਆ ਆਪਾਂ ਇਹਦਾ
ਵਾਲਾ ਬੰਜਰ ਵਾਹਣਾ ਮੈਂ ਉਹ ਵੀ ਚਲਾ ਦੇਣਾ
ਮੈਂ ਚਲਾਨਾ
ਲੈ ਦੱਸ ਪੰਜਰਵਾਲ ਕਿਵੇਂ ਚਲਾਏਗਾ?
ਆ ਸੀ ਇਹਦਾ ਉਹ ਗਰੁੱਪ ਆ
ਮੈਂ ਚਲਾਉਂਗਾ ਬਸ ਸਿੱਧੀ ਗੱਲ ਹੈਗੀ
ਲੈ ਲਾ ਕਿੱਲੇ ਕਿੱਲੇ ਦੀ ਸ਼ਰਤ ਲੱਗ ਗਈ।
ਗਰੁੱਪ ਇਹਦਾ
ਕਿੱਲੇ ਕਿੱਲੇ ਸ਼ਾਇਦ ਕੋਈ ਦਵਾਈ ਮੰਗਾ ਲੈ ਦਵਾਈ ਮੰਗਾ
ਕਿੱਲੇ ਕਿੱਲੇ ਦੀ ਸ਼ਰਤ ਲਾ। ਕਿੱਲੇ ਕਿੱਲੇ ਦੀ ਕਿੱਲੇ ਕਿੱਲੇ ਸ਼ਰਤ
ਆ ਇਹਨੂੰ ਹਟਾ ਦੇ ਤਾਂ ਵੀ ਲਾ ਚਲਾ ਦੇਣਾ ਵਾਲਾ ਮੈਂ
ਇਹ ਬਹਿਸ ਕਰਕੇ ਵੀਡੀਓ ਬਣਾਉਣ ਆ ਗਏ ਕਹਿੰਦਾ ਬਹਿਸ ਕਰਕੇ ਵੀਡੀਓ ਬਣਾਉਣ ਆ ਗਏ ਮੈਂ ਥੋੜੀ ਗੱਲ ਹੈ ਪਰ ਰੱਖੀ ਹੈ
ਲਾ ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ ਯਾਰ ਇਹ ਬੰਦਾ ਆ ਦੇਖ ਕਾਪੀ ਆਪਾਂ ਰੱਖੀ ਸਾਨ ਕੋਲ ਤੋਂ ਕਰਾਈ ਜਾਂਦਾ
ਭੱਜ ਲੈ ਜਾ ਕੇ ਲੈ ਕੇ ਭੱਜ।
ਪਰ ਰੱਖੀ ਹੈ
ਕੀ ਆ ਦੱਸ ਕੋਈ ਦਵਾਈ ਹੈ ਕੋਈ ਤਾਂ ਦੱਸੇ ਕੋਈ ਤਾਂ ਦੱਸੇ ਯਾਰ
ਮੇਰੇ ਦਵਾਈ ਹੈ ਹੀ ਨਹੀਂ ਮੈਂ ਤਾਂ ਮੇਰਾ ਆਪ ਦਾ ਫਾਰਮੂਲਾ ਹੈ
ਆ ਛੋਲੇ ਖੋ ਛੋਲੇ ਖੋਲਦਾ
ਆ ਛੋਟੇ ਖਵਾਈ ਦਾ ਆ ਚਾਟ ਦੇ ਲਾ ਰੱਖੇ ਤੇ ਕੁੱਲ ਮਾਰਦਾ ਮੁੱਠੀ ਉਹ ਤੇਰੇ ਭਾਂਡੇ ਦਾ ਪਾ ਕੇ ਰੱਖ ਦੇ ਬੰਦਾ ਖਾ ਲੈ ਯਾਰ
ਆ ਲਾਇਆਗਾ ਇਸਨੇ ਕੀ ਹੈ ਭਾਈ ਤੁਸੀਂ ਸਵੇਰ ਦੀ ਹਲੋ ਤੁਸੀਂ ਮੇਰੀ ਸਵੇਰ ਦੀ ਖਿੰਚਾਈ ਕਰਨ ਚੱਲੇ ਹੋ ਮੇਰੀ ਗੱਲ ਸੁਣ ਲਿਓ। ਆਪਾਂ ਕੋਈ ਮਾੜੀ ਗੱਲ ਤਾਂ ਕਰੀ ਹੋ
ਮੈਂ ਮੈਂ ਤੂੰ ਸਵੇਰ ਦਾ ਮੈਨੂੰ ਵੇਖਿਆ ਇੱਕ ਮਿੰਟ ਖੜ ਜਾ ਮੈਂ ਮੈਨੂੰ
ਤੇਰੀ ਰਿਪੋਰਟ ਤੇਰੀ ਤੜਕੀ ਸਟੋਰੀ ਪਾਈ ਤੇਰੇ ਕਾਲੇ ਦੀ ਤੁਹਾਨੂੰ 10 ਫੋਨ ਆ ਗਏ ਤੇਰੇ ਬਾਰੇ ਸਭ ਕੁਝ ਦੱਸਤਾ ਸਾਨੂੰ।
ਮੈंने ਸਾਰੇ ਜਾਣਦੇ ਨੇ
ਨਹੀਂ ਮਨਾ ਦੱਸ
ਹਾਂ
35 ਸਾਲ ਹੋ ਗਏ।
ਸਵੇਰ ਦਾ ਸਵੇਰ ਤੂੰ ਸਵੇਰ
ਬਹੁਤ ਚੜਾਈ ਹੈ ਤੇਰੀ
35 ਸਾਲ ਹੋ ਗਏ
ਸਵੇਰ ਦਾ ਮੈਨੂੰ ਵੇਖਿਆ? ਸਵੇਰ ਦਾ ਮੈਨੂੰ ਵੇਖਿਆ ਇੱਥੇ? ਮੈਨੂੰ ਵੇਖਿਆ? ਤੂੰ ਮੈਨੂੰ ਜੇ ਤੂੰ ਪੰਜਰ ਜ਼ਮੀਨ ਕਰਦਾ ਹੱਲ ਲੱਖ ਲੱਖ ਦੀ ਸ਼ਰਤ ਲਾਉਣਾ ਮੈਂ ਇੰਨੇ ਬੰਦੇ ਸੁਣਦੇ ਮੇਲੇ 'ਚ।
ਲੀੜੇ ਲਾ ਇਹ ਲੀੜੇ ਲਾ ਲੈ ਮੰਨਾ ਨਾ ਦੇ
ਕਿਉਂ ਕਮਰਾ ਕਰਦਾ ਯਾਰ?
ਇਹਨੂੰ ਸਟਾਲ ਕਿਹਨੇ ਦਿੱਤੀ ਜਿਹਨਾਂ ਦੇ ਕੋਈ ਕੋਈ ਵੇਚਣ ਨੂੰ ਹੀ ਨਹੀਂ।
ਉਹ ਜੇ ਖੇਤੀਬਾੜੀ ਪਤਾ ਤਾਂ ਲੱਗੇ ਵੀ ਭਾਈ ਤੂੰ ਕਾਹਦੀ ਦਵਾਈ ਦਿੰਨਾ ਕੀ ਦਿੰਨਾ।
ਗੱਲਾਂ ਕੱਲੀਆਂ ਗੱਲਾਂ ਦਾ ਕਿਹੜਾ
ਕਾਹਦੇ ਵਾਲਾ ਹੁਣ ਨੰਬਰ ਲਿਖਦਾ ਐ ਨਹੀਂ ਪਤਾ ਸਾਰੇ ਨੇ
ਨਹੀਂ ਫਾਰਮੂਲਾ
ਮੰਨ ਗਿਆ ਮੰਨ ਗਿਆ।
ਫਾਰਮੂਲਾ ਜਿਹੜਾ ਤੂੰ ਦੱਸਦਾ 25
ਗੱਲਾਂ ਦਾ ਗ- ਗੱਲਾਂ ਦਾ ਕੜਾ ਉਹੇ ਜਿਹੇ ਲੋਕ ਆ ਸਾਡੇ ਯਾਰ।
ਮੰਨ ਇੱਕ ਮਿੰਟ
ਹਾਂ ਹਾਂ
ਚੁੱਪ।
ਇਹ ਕਹਿੰਦੇ ਵੀ ਗਰੁੱਪ ਨਾਲ ਜੁੜੋ ਸਾਡੇ ਨਾਲ।
हाँ
ਆ ਇਹਨਾਂ ਦਾ ਗਰੁੱਪ ਆ ਮੰਨ ਆ ਗਰੁੱਪ ਆ ਇਹਨਾਂ ਦਾ ਆਹੀ ਗਰੁੱਪ ਆ ਨਾ।
हाँ हाँ जी
ਆ ਵਿੱਚ ਨਾ ਬੋਲਿਓ ਆਹ ਗਰੁੱਪ ਆ ਇਹਨਾਂ ਦਾ ਬਾਈ ਇੱਕ ਮਿੰਟ ਇੱਕ ਮਿੰਟ ਖੜ ਜਾ ਗਰੁੱਪ ਆ ਇਹਨਾਂ ਦਾ।
ਆ ਨੰਬਰ ਲਿਖ ਲੈ ਦਈ ਜਾਂਦਾ ਲੈ ਦੱਸ
ਸੁਣ ਲੈ ਵੀ ਆਹ ਗਰੁੱਪ ਆ ਇਹ ਗਰੁੱਪ ਦੇ ਵਿੱਚ ਤੁਸੀਂ ਦੱਸੋ ਵੀ ਕਿੱਥੇ ਤੇਰੇ ਫਾਰਮੂਲੇ ਦੇ ਬਾਰੇ ਕੋਈ ਦੱਸਿਆ ਵਾ ਇਹ?
ਕਾਪੀ ਜੀ ਗਾਇਬ ਕਰ
हाँ ये हुई ना बात है ये हुई ना बात मैं मेरे फार्मर का नंबर देता हूँ।
ਦਿਖਾ ਕਿੱਥੇ ਦਿਖਾ ਕਿੱਥੇ ਆ ਹਾਂ।
पूरे हिंदुस्तान में बात सुनो।
ਫਾਰਮਰ ਨਹੀਂ ਅਸੀਂ ਤੇਰੇ ਨਾਲ ਮੈਂ ਜੁੜਿਆ ਮੈਂ ਤੇਰੇ ਨਾਲ ਯਾਰ ਮੈਂ ਜੁੜਿਆ ਮੈਂ ਤੇਰੇ ਨਾਲ।
ਉਹ ਭਿੰਦਰ ਚੱਲ ਗਿਆ ਬਾਅਦ
ਆ ਜੁੜਿਆ ਮੈਂ ਮੈਂ ਜੁੜਿਆ ਮੈਂ
ਉਹ ਸ਼ੇਰ ਨੂੰ ਸਵਾ ਸ਼ੇਰ ਟੱਕਰ ਗਿਆ। ਕੰਮ ਤੋਂ ਵੜ ਗਿਆ।
ਤਾਂ ਬੜੂਗਾ ਜੇ ਤੇਰੀ ਕੋਈ ਕੰਪਨੀ ਹੈ ਕੰਪਨੀ ਸ਼ਰਤ ਲਾ ਲੈ ਯਾਰ।
ਕੰਮ ਤੋਂ ਵੜ ਗਿਆ। ਉਹ ਕੱਲ ਭੁੱਖ ਲੱਗੀ ਵਾਲਾ ਕਹਿੰਦਾ ਖਾ ਲੋ ਉਹ ਗੁਰਜੀਤ ਗੁਰਜੀਤ ਰਾਣੇ ਵਾਲੀ ਗੱਲ ਕਾਫਲਾ ਕੈਸੇ ਲੂਟਾ ਉਹ ਬਤਾ।
ਜੇ ਕੋਈ ਕੰਪਨੀ ਹੈ ਕੰਪਨੀ ਸ਼ਰਤ ਲਾ ਲੈ। ਉਹ ਜਿਹੇ ਲੋਕ ਆਪਣੇ ਨੰਬਰ ਦੇ ਕੀ ਨੰਬਰ ਦੇ ਦਿੱਤਾ
ਜੇ ਇਹਨੇ ਪੈਸੇ ਕੱਢ ਲਏ ਜੇ ਕਿਸੇ ਨੇ ਪੈਸੇ ਕੱਢ ਲਏ ਫੇਰ
ਜੇ ਕਿਤੇ ਪੈਸੇ ਕੱਢ ਲਿਆ ਕੋਈ ਸਬੂਤ ਹੈਗਾ ਕਿੱਥੋਂ ਹੈ ਕੋਈ ਡਰੈਸ ਆਪਦਾ ਦਿੰਦਾ ਲੋਕਾਂ ਤੋਂ ਲਿਖਾਈ ਜਾਂਦਾ
ਨਾ।
मैं
ਜੇ ਕਮਾਲ ਹੈ।
ਇਹ ਤਾਂ ਓਏ ਇਹ ਤਾਂ ਕਹਿੰਦੇ ਐਡਾ ਕਰਮਾ
ਮਾਰਦਾ ਛੋਲਿਆਂ ਨੂੰ ਛੋਲਿਆਂ ਤੇ ਲਾ ਰੱਖਿਆ ਸਾਰੇ ਯਾਰ ਇੱਥੇ ਬੰਦੇ ਨੇ।
ਆਹ ਗਰੁੱਪ ਆ ਤੇਰਾ ਦੇ
ਚਾਰ ਦਿਨਾਂ 'ਚ ਟਿੰਡੇ ਲਵਾ ਦੇ ਉਹਦਾ ਮੈਂ।
ਨਹੀਂ ਗਰੁੱਪ ਦੇ ਵਿੱਚ ਤੂੰ ਐਂ ਤਾਂ ਦੱਸ ਵੀ ਫਾਰਮੂਲਾ ਕਿੱਥੇ ਆ ਉਹ ਜਿਹੜਾ ਤੂੰ 25 ਗ੍ਰਾਮ ਦਾ ਸਾਨੂੰ ਕਹਿੰਦਾ
ਕੋਈ ਭਾਂਡੇ ਤੇ ਨਹੀਂ ਰੱਖ ਲੈ ਇੱਕ ਯਾਰ ਭਾਂ ਚਾਟ ਤੇ ਲਾ ਰੱਖੇ ਆ
ਇਹਦਾ ਮੈਂ ਚਾਰ ਦਿਨਾਂ 'ਚ ਟਿੰਡੇ ਲਵਾ ਦੇਣ ਵਾਲਾ।
लगवा देता हूँ इसमें केयर
ਓਏ ਇਹ ਤਾਂ ਕਹਿੰਦੇ ਐਡਾ ਕਰਮਾ ਜਿਹਦੇ ਉਹ ਕਰਦੇ ਰਹੇ ਦੇ ਜਿਹਨੂੰ ਫਸਲ ਹੀ ਨਹੀਂ ਹੁੰਦੀ।
ਪੁੱਛ ਲੈ
ਆਪਾਂ ਆਏ ਨੀ ਯਾਰ ਆਪਾਂ ਗੱਲ ਕਰਨੀ ਆ ਸਹੀ ਸਹੀ ਗੱਲ ਇਹ ਆ ਵੀ ਇਹ ਕਹਿੰਦਾ ਮੇਰੇ ਗਰੁੱਪ ਨਾਲ ਜੁੜੋ ਅਸੀਂ ਜੁੜੇ ਹੋਏ ਆ ਅਸੀਂ ਜੁੜੇ ਹੋਏ ਆ ਤੇਰੇ ਗਰੁੱਪ ਨਾਲ ਸਾਨੂੰ ਦੱਸ ਵੀ ਫਾਰਮੂਲਾ ਕਿੱਥੇ ਆ ਉਹ?
ਮੈਂ ਤਾਂ ਗਰੁੱਪ ਨਾਲ ਜੁੜਨ ਦਾ
ਕੁਛ ਨਹੀਂ ਫੁੱਟ ਮਾਰੀਆਂ
ਤੈਨੂੰ ਦਿੱਤਾ ਨਹੀਂ ਕੁਛ ਕੋਈ ਨਹੀਂ ਦਿਆ ਮੈਂ ਤਾਂ
ਨਾ 25 ਗ੍ਰਾਮ ਵਾਲਾ ਯਾਰ
ਛੋਲੇ ਖਵਾਈ ਆ ਕੱਪ ਗਏ ਆ ਕੱਪ ਗਏ
ਸੋਲਾ ਪਰ ਦਿੰਦਾ ਨਹੀਂ ਗਾ
ਛੋਲੇ ਖਵਾਈਦਾ ਨਾ
ਕਰੀ ਨਾ ਦੇਖੀ ਖੋ ਨਾ ਲੈਣ
ਵਾਕਈ ਟੋਪੀਆਂ ਟੋਪੀਆਂ ਦਿਖਾਈ ਓਏ ਟੋਪੀਆਂ ਦਿਖਾਈ
ਕੱਪ ਕੇ ਕਿੱਥੇ ਕਰੀ ਨੇ ਵੀ ਖੋ ਨਾ ਲੈਣ ਲੱਗੇ ਦੇਖ ਲੈ ਛੋਲੇ ਚੱਕ ਲੈ ਪਹਿਲਾਂ
ਇਹਦੇ ਪੱਲੇ ਕ- ਕਾਪੀਆਂ ਹੀ ਆ ਤੜਕੇ ਦੀਆਂ ਇਹ ਮੰਨ ਗਿਆ ਉਹ ਆਪ ਹੀ ਮੰਨ ਗਿਆ
ਕੱਪ ਗਏ ਹੀ ਆ
ਮੈਂ ਤਾਂ ਆਪਦਾ ਫਾਰਮੂਲਾ ਮੈਂ ਗੱਲ ਕਰਨਾ
ਟੋਪੀਆਂ ਦਿਖਾ ਦੇ ਟੋਪੀਆਂ
ਤਾਂ ਫਿਰ
ਫਾਰਮੂਲਾ ਆਈ ਕੰਮ ਆ ਗਿਆ ਤੈਨੂੰ ਤੇ ਅੱਜ ਫਾਰਮੂਲਾ ਤੂੰ ਖਿੰਚਾਈ ਕਿਉਂ ਕਰ ਰਿਹਾ ਮੈਂ ਯਾਰ ਕਮਾਲ ਹੋ ਗਈ ਮੈਂ ਤਾਂ ਵੀ ਕਰ ਇਹ ਤੇਰੀ ਸੋਚ ਹੈ ਕੁਝ ਮਰਜ਼ੀ ਬੋਲ ਤੇਰੀ ਸੋਚ ਹੈ ਕੁਝ ਮਰਜ਼ੀ ਬੋਲ ਮੈਂ ਸਵੇਰ ਦਾ ਮੈਂ ਤੇ ਸ- ਸਵੇਰ ਦਾ
ਟੋਪੀਆਂ ਦਿਖਾ ਟੋਪੀਆਂ ਦਿਖਾ ਦੇ ਤੂੰ ਜੱਟਾਂ ਨੂੰ ਟੋਪੀਆਂ ਤੇ ਲਾਉਣ ਨੂੰ ਲਿਆ ਫਾਰਮੂਲਾ ਵਿਖਾ ਦੇ ਤੂੰ ਆ ਇੱਥੇ ਛੁੱਟੀ ਬੈਠਾ
ਬਹੁਤ ਹੋ ਗਈ ਨਾ ਬਹੁਤ ਹੋ ਗਈ ਬਸ ਠੀਕ ਹੈ
ਮੈਂ ਸਵੇਰ ਦਾ
ਚਲੋ ਬਹੁਤ ਹੋ ਗਈ ਇਹਦੇ ਨਾਲ
ਮੇਰੇ ਕੰਨੀ ਬਣਾ ਲਈ
ਕਿਉਂ ਬਈ ਹਾਂ
ਕਰ ਗਿਆ ਨਾ ਬੈਨਰ ਇਕੱਠੇ ਤੇ ਬੰਦੇ 'ਚ ਕਮੀ ਹੁੰਦੀ ਆ ਫੇਰ ਐ ਐਵੇਂ ਨਹੀਂ ਕੋਈ ਗੱਲਬਾਤ ਕਿ ਲੋਕ ਕਿੱਡੇ ਬੁੱਧੂ ਆ ਕਿੰਨੇ ਨੰਬਰ ਦੇ ਗਏ ਇਹਨੂੰ ਕਾਪੀਆਂ ਭਰ ਗਏ ਇਹਦੀਆਂ ਯਾਰ ਹੁਣ ਐ ਨਹੀਂ ਪਤਾ ਵੀ ਸਾੜੋ ਰਗੜ ਦੇ ਹੈ ਆ ਵੇਖ ਲੈ ਹੁਣ ਤੂੰ ਆਪ ਆਲ
ਹਾਂ, ਸਹੀ ਗੱਲ ਹੂੰ ਸਹੀ ਗੱਲ ਹੈ ਸਹੀ ਗੱਲ ਹੈ ਬਈ ਇਹ ਤੁਹਾਡੇ ਵਰਗੇ ਕਿਸਾਨ ਵੀਰ ਨਹੀਂ ਬੋਲਣਗੇ ਹੋਰ ਕੌਣ ਬੋਲੂ ਯਾਰ ਤੁਹਾਡੀ ਖਾਤਰ ਕੋਈ ਬਾਹਰੋਂ ਆ ਕੇ ਤਾਂ ਨਹੀਂ ਬੋਲਦਾ ਹਾਂ
ਉਹੀ ਤਾਂ ਗੱਲ ਹੈ ਕੋਈ ਤਾਂ ਬੋਲ ਪੋ ਯਾਰ ਤੜਕੇ ਦੇ ਸਾਰੇ ਵੇਖੀ ਜਾਂਦੇ ਆ ਵੀ ਕੋਈ ਤਾਂ ਬੋਲ ਪੋ ਯਾਰ ਆ ਹੁਣ ਬੋਲੇ ਸੀ ਨਾ ਨਾਲ ਜਾਂ ਬੈਨਰ ਇਕੱਠੇ ਕਰ ਗਿਆ।
ਹੁਣ ਕਰ ਗਿਆ ਕਿੱਥੇ ਉਹ ਕਰੀ ਜਾਂਦਾ ਕਿੱਥੇ ਉਹ ਕਰੀ ਜਾਂਦਾ ਬੈਨਰ ਕਿੱਥੇ ਠੀਕ ਹੈ 25000 25000 ਮੇਰੇ ਖਾਤੇ ਚੋਂ ਕਿਵੇਂ ਨਿਕਲ ਗਿਆ
ਜੀ, ਹਾਂ ਜੀ ਬਾ- ਬਾਈ ਉਹਦਾ ਯਾਰ ਨੰਬਰ ਸੀਗਾ ਮੇਰਾ ਠੀਕ ਹੈ ਉਹ ਮੈਂ ਦੇਤਾ ਸੀ ਯਾਰ ਕਿਤੇ ਉਹ ਬੈਂਕ ਨੰਬਰ ਮੇਰਾ ਲੀਕ ਹੋ ਗਿਆ ਯਾਰ ਗਾਹਾਂ ਦੀ ਗਾਹਾਂ ਲੀਕ ਹੋ ਗਿਆ ਉਹ ਤੇ ਮੇਰਾ ਕ੍ਰੈਡਿਟ ਕਾਰਡ ਚੱਲਦਾ ਸੀਗਾ ਠੀਕ ਹੈ ਉਹਦੇ ਨਾਲ ਮੇਰੀ ਇਨਫੋਰਮੇਸ਼ਨ ਚਲੀ ਗਈ ਕਿਵੇਂ ਚਲੀ ਗਈ ਮੇਰਾ 90000 ਦਾ ਕਾਰਡ ਸੀ ਮੈਨੂੰ ਪਤਾ ਸੀਗਾ ਪਰ ਜਦੋਂ ਲਾ ਕੇ ਚੱਲ ਮੈਂ ਉਹਦੀ ਟ੍ਰਾਂਜੈਕਸ਼ਨ ਕਰੀ ਉਹਦਾ ਨੰਬਰ ਦਿੱਤਾ ਉਹ ਮੇਰੀ ਇਨਫੋਰਮੇਸ਼ਨ ਚਲੀ ਗਈ ਉਹਨਾਂ ਕੋਲ ਵੀ ਇਹਨਾਂ ਨੰਬਰ ਹੈ
ਉਹ ਬਾਈ ਆਧਾਰ ਕਾਰਡ ਨਾਲ ਜੁੜਿਆ ਤਾਂ ਉਹਦਾ ਹੋਣਾ ਹੀ ਹੋਣਾ ਹੈ, ਉਹ ਤਾਂ ਹੋਣਾ ਹੀ ਹੋਣਾ ਹੈ। ਇਹ ਨੰਬਰ ਬਾਈ ਜੋੜ
ਅੱਛਾ
ਉਹ ਮੇਰੇ ਕੋਲ ਮੇਰੇ ਮੇਰੇ ਨਾਲ ਕੀ ਹੋਇਆ ਮੇਰੇ WhatsApp ਤੇ ਆ ਗਿਆ ਲਿੰਕ ਉਹ ਲਿੰਕ ਆ ਗਿਆ
ਇਹ ਮੈਂ ਤੁਹਾਨੂੰ ਦੱਸਦਾ ਬਾਈ ਜੀ ਇੱਕ ਮਿੰਟ
ਕਲੰਕ ਹੋ ਗਿਆ।
ਹਾਂ ਉਹ ਪਤਾ ਕਿ ਆਪਾਂ ਤਾਂ ਸੋਚਦੇ ਹਾਂ ਵੀ ਕੋਈ ਬੰਦਾ OTP ਮੰਗੂਗਾ ਐ ਮੰਗੂਗਾ ਆਪਾਂ ਤਾਂ ਉਹ ਜ਼ਮਾਨੇ 'ਚ ਫਿਰਦੇ ਤੇਗੇ ਪਹਿਲਾਂ ਤਿੰਨ ਕੁ ਸਾਲ ਹੁਣ OTP ਤਾਂ ਗਏ ਜ਼ਮਾਨੇ ਉਹ ਨਹੀਂ ਮੰਗਦਾ ਕੋਈ ਬੰਦਾ ਉਹ ਠੀਕ ਆ ਉਹ ਤਾਂ ਅਸੀਂ ਖੇਡਦੇ ਖੇਡਦੇ ਕੋਈ ਭਾਈ ਦੱਬਤਾ ਉਹੀ ਕੰਜਰਖਾਨਾ ਵੀ ਜਿਵੇਂ ਆ ਹੋ ਗਿਆ ਦੱਬਤਾ ਉਹ ਭੈਣ ਨੂੰ ਪਤਾ ਨਹੀਂ ਲੱਗਿਆ 5 ਮਿੰਟਾਂ ਮੈਸੇਜ ਆ ਕੇ ਨਿਕਲ
ਬਾਈ ਜੀ ਅੱਜ ਕੱਲ ਉਹ ਬਾਈ
ਨਾ ਹੁਣ ਇਹ ਰੇਕ ਦੇ ਨੰਬਰ ਲਈ ਜਾਂਦੇ ਇਹ ਵੀ ਐਂ ਵੀ ਕੁਝ ਹੋ ਸਕਦਾ
ਨਿਕਲ ਗਏ ਬਾਈ ਪੈਸੇ
ਉਹ ਬਾਈ ਉਹ ਬੰਦਾ ਬਚੂਗਾ ਜਿਹੜਾ ਮਤਲਬ ਆਧਾਰ ਕਾਰਡ ਵਾਲਾ ਨੰਬਰ ਵੱਖਰਾ ਹੈ ਤੇ ਦੂਸਰਾ ਵੱਖਰਾ ਹੈ ਤੁਹਾਡੇ ਕੋਲ
ਹੂੰ ਹੂੰ
ਹਾਂ ਜੀ, ਉਹਦਾ ਸਾਡੇ ਤਾਂ ਨਿਕਲ ਗਏ ਬਾਈ ਸਾਨੂੰ ਕੀ ਪਤਾ ਸੀ
ਪਬਲਿਕ ਵਾਲਾ
ਆ ਬਾਈ ਨੰਬਰ
ਨੰਬਰ ਤੋਂ ਭੈਣ ਦਾ ਖੇਡ ਬਣ ਜੂਗਾ।
ਜਦੋਂ ਆਧਾਰ ਕਾਰਡ ਨਾਲ ਜੁੜਿਆ ਤਾਂ ਉਹ ਨਿਕਲੂ ਨਿਕਲੂ।
ਦੇਖੋ ਯਾਰ ਬੰਦਾ ਸਰਸੇ ਤੋਂ ਆਇਆ ਇਕੱਲੇ ਨੰਬਰ ਲਈ ਜਾਂਦਾ ਕੁਝ ਦਿੰਦਾ ਨਹੀਂ ਕੁਝ ਦਿਖਾਉਂਦਾ ਨਹੀਂ ਕਿਤੇ ਛੋਲੇ ਦੇ ਦਿੰਦਾ ਕਿਤੇ ਟੋਪੀ ਦੇ ਦਿੰਦਾ।